ਸਕੂਲ ਦੇ ਵਿੱਚ ਮੈਨੂੰ ਗਾਲਾਂ ਕੱਢਣ ਲੱਗ ਗਿਆ ਜੀ। ਵੈਸੇ ਮੈਨੂੰ ਕੁਛ ਸਮਝ ਹੀ ਨਹੀਂ ਲੱਗੀ ਗੱਲ, ਕੁੱਟਮਾਰ ਸ਼ੁਰੂ ਕੀਤੀ। ਮੈਨੂੰ ਤਾਂ ਉਦੋਂ ਪਤਾ ਲੱਗਿਆ ਜਦੋਂ ਮਗਰੋਂ ਮੇਰੇ ਸਕੂਲ ਦੀ ਅਧਿਆਪਕਾ ਕਿਰਨਜੀਤ ਕੌਰ ਅਤੇ ਉਹਨਾਂ ਦਾ ਬੇਟਾ ਵੀ ਆ ਗਏ। ਉਹਨਾਂ ਤਿੰਨਾਂ ਨੇ ਮੈਨੂੰ ਕੁੱਟਣਾ ਸ਼ੁਰੂ ਕਰਤਾ ਜੀ। ਮੈਡਮ ਕਹਿ ਰਹੇ ਸੀ ਕੁੱਟੋ ਮਾਰੋ ਇਹਨੂੰ, ਕਹਿੰਦੇ ਉੱਧਰਲੀ ਚੱਲੋ, ਉੱਧਰ ਕੈਮਰਾ ਨਹੀਂ ਹੈਗਾ। ਮੈਨੂੰ ਉੱਧਰ ਬਰਾਂਡੇ ਵਾਲੇ ਪਾਸੇ ਲੈ ਲੈ ਗਏ ਜੀ। ਮੈਨੂੰ ਫਿਰ ਲੱਤਾਂ ਨਾਲ, ਸੰਨਾਂ ਨਾਲ ਠੁੱਡੇ ਮਾਰ ਮਾਰ ਕੇ ਨੀਚੇ ਕੁੱਟਿਆ। ਇਹ ਮੇਰੇ ਕੋਲ ਬਾਰਾਂ ਟੀਚਰ ਦਾ ਸਟਾਫ ਹੈ ਸਰ, ਸਾਰਾ ਸਾਰੇ ਸਟਾਫ ਨੂੰ ਫੋਲੋ ਕਰਦੇ ਹੈਗੇ ਜੀ। ਕਿਸੇ ਇੱਕ ਵੀ ਸਟਾਫ ਮੈਂਬਰ ਨੂੰ ਮੇਰੇ ਤੋਂ ਕੋਈ ਸ਼ਿਕਾਇਤ ਨਹੀਂ। ਤੁਸੀਂ ਇੱਕ ਇੱਕ ਸਟਾਫ ਦਾ ਤੁਸੀਂ ਬਿਆਨ ਲੈ ਸਕਦੇ ਹੋ।
ਮੁੱਕੇ ਮਾਰੇ, ਲੱਤਾਂ ਮਾਰੇ, ਜਾਂ ਮੋਢਾ ਹਿਲਦਾ ਹੀ ਨਹੀਂਗਾ। ਇਹ ਤਾਂ ਗੁੰਡਾਗਰਦੀ ਹੋ ਗਈ ਨਾ ਵੀ ਸਰੇਆਮ ਤੁਸੀਂ ਸਕੂਲ ਦੇ ਵਿੱਚ ਆ ਗਏ ਤੇ ਕੁੱਟਮਾਰ ਕਰਕੇ ਤੁਸੀਂ ਤੁਰ ਗਏ। ਹਾਂਜੀ, ਉਹ ਇਹਨਾਂ ਦੀ ਹੈ ਵੀਡੀਓ। ਇਹਨਾਂ ਸਕੂਲ 'ਚ ਕੈਮਰੇ ਲੱਗੇ ਆ, ਸਾਰੀ ਵੀਡੀਓ ਰਿਕਾਰਡਿੰਗ ਹੋਈ ਹੈ ਜੋ ਕੁਝ ਉਹਨਾਂ ਨੇ ਕੀਤਾ।
ਮੈਂ ਸਰਕਾਰੀ ਪ੍ਰਾਇਮਰੀ ਸਕੂਲ ਦਸ਼ਮੇਸ਼ ਨਗਰ ਮੁਕਤਸਰ ਸਾਹਿਬ ਵਿਖੇ ਮੈਂ ਬਤੌਰ ਹੈੱਡ ਟੀਚਰ ਸੇਵਾ ਨਿਭਾ ਰਿਹਾ ਜੀ।
ਕੀ ਗੱਲਬਾਤ ਹੋਈ ਹੈ ਜੀ ਸਿੱਖ?
ਕੱਲ੍ਹ ਜੀ ਸਕੂਲ ਛੁੱਟੀ ਵੇਲੇ ਜਦੋਂ ਮੈਂ ਜਾਣ ਲੱਗਿਆ ਸੀ ਤਾਂ ਇੱਕ ਆਦਮੀ ਆ ਕੇ ਮੈਨੂੰ ਕਹਿੰਦਾ ਸੀ, ਚਮਨ ਲਾਲ ਹੋ?
ਹਾਂਜੀ।
ਹਾਂਜੀ। ਕਹਿੰਦੇ ਤੁਹਾਡੇ ਨਾਲ ਗੱਲ ਕਰਨੀ ਹੈ। ਮੈਂ ਇਸ ਵਿਅਕਤੀ ਮੈਂ ਕਿਹਾ ਚਲੋ ਕੋਈ ਗੱਲ ਕਰਨੀ ਹੋਣੀ। ਬਸ ਉਹ ਸਕੂਲ ਦੇ ਵਿੱਚ ਮੈਨੂੰ ਗਾਲਾਂ ਕੱਢਣ ਲੱਗ ਗਿਆ ਜੀ। ਬਸ ਮੈਨੂੰ ਕੁਛ ਸਮਝ ਹੀ ਨਹੀਂ ਲੱਗੀ ਗੱਲ। ਉਹਨੇ ਮੈਨੂੰ ਕੁੱਟਮਾਰ ਸ਼ੁਰੂ ਕੀਤੀ। ਮੈਨੂੰ ਤਾਂ ਉਦੋਂ ਪਤਾ ਲੱਗਿਆ ਜਦੋਂ ਮਗਰੋਂ ਮੇਰੇ ਸਕੂਲ ਦੀ ਅਧਿਆਪਕਾ ਕਿਰਨਜੀਤ ਕੌਰ ਅਤੇ ਉਹਨਾਂ ਦਾ ਬੇਟਾ ਵੀ ਆ ਗਏ। ਉਹਨਾਂ ਤਿੰਨਾਂ ਨੇ ਮੈਨੂੰ ਕੁੱਟਣਾ ਸ਼ੁਰੂ ਕਰਤਾ ਜੀ। ਮੈਡਮ ਕਹਿ ਰਹੇ ਸੀ ਕੁੱਟੋ ਮਾਰੋ ਇਹਨੂੰ, ਕਹਿੰਦੇ ਉੱਧਰਲੀ ਚੱਲੋ, ਉੱਧਰ ਕੈਮਰਾ ਨਹੀਂ ਹੈਗਾ। ਮੈਨੂੰ ਉੱਧਰ ਬਰਾਂਡੇ ਵਾਲੇ ਪਾਸੇ ਲੈ ਲੈ ਗਏ ਜੀ। ਮੈਨੂੰ ਫਿਰ ਲੱਤਾਂ ਨਾਲ, ਸੰਨਾਂ ਨਾਲ ਠੁੱਡੇ ਮਾਰ ਮਾਰ ਕੇ ਨੀਚੇ ਕੁੱਟਿਆ। ਮੈਡ ਮੈਡਮ ਨੇ ਮੈਡਮ ਨੇ ਵੀ ਮੇਰੇ ਮਾਰੀਆਂ ਜੀ।
ਗੱਲ ਕੀ ਹੋਈ ਜੀ? ਤੁਹਾਡੇ ਨਾਲ ਉਹਨਾਂ ਨੇ ਅਹ,
ਸਰ, ਬਤੌਰ ਹੈੱਡ ਟੀਚਰ ਸਰ, ਜੋ ਸਰਕਾਰ ਦੀਆਂ ਹਦਾਇਤਾਂ, ਜੋ ਇੰਸਟਰਕਸ਼ਨ ਨੇ, ਉਹ ਹੈੱਡ ਆਫ the institution ਨੂੰ ਫੋਲੋ ਕਰਨੀਆਂ ਪੈਂਦੀਆਂ। ਸਟਾਫ ਨੂੰ ਐਜ ਏ ਪ੍ਰਬੰਧਕ ਤੌਰ 'ਤੇ ਕਹਿਣਾ ਪੈਂਦਾ ਕੰਮ ਔਰ ਜੋ ਪੜ੍ਹਾਈ ਬਾਰੇ, ਬੱਚਿਆਂ ਬਾਰੇ, ਕਲਾਸ ਬਾਰੇ। ਬਸ ਆਹੀ ਗੱਲ ਹੈ ਜੀ। ਇਸ ਗੱਲ ਤੋਂ ਮੈਡਮ ਮੇਰੇ ਤੋਂ ਕੋਈ ਰੰਜਿਸ਼ ਰੱਖਦੇ ਸੀ। ਉਸ ਤੋਂ ਬਾਅਦ ਜੀ ਮਤਲਬ ਮੈਡਮ ਕਹਿੰਦੇ ਮਾਰੋ ਇਹਨੂੰ, ਇੱਟ ਮਾਰੋ। ਉਸ ਉਹ ਜੋ ਬਾਅਦ 'ਚ ਪਤਾ ਲੱਗਿਆ ਵੀ ਉਹਦਾ ਨਾਂ ਨਿਰਮਲ ਸਿੰਘ, ਜਿਹੜਾ ਉਹਦਾ ਬ੍ਰਦਰ ਸੀ, ਉਹਦੇ ਬੇਟੇ ਦਾ ਨਾਂ ਉਦੇ ਸਿੰਘ।
ਉਹ ਨਿਰਮਲ ਸਿੰਘ ਨੇ ਇੱਟ ਚੱਕ ਕੇ ਮੇਰੇ ਮਾਰਨ ਲੱਗਿਆ ਜੀ, ਪਰ ਮੌਕੇ 'ਤੇ ਮੁਹੱਲੇ ਵਾਲੇ ਆ ਗਏ, ਉਹਨਾਂ ਨੇ ਇੱਟ ਫੜ ਕੇ ਮੇਰੀ ਜਾਨ ਬਚਾਈ ਜੀ।
ਇਹ ਰੋਕ ਟੋਕ ਕਰਦੇ ਸੀ ਤੁਸੀਂ, ਉਸ ਕਾਰਨ ਤੁਹਾਨੂੰ ਅਹ, ਮੰਨ ਲਓ ਅਹ, ਕੁੱਟਿਆ ਗਿਆ?
ਨਹੀਂ, ਰੋਕ ਟੋਕ ਨਹੀਂ ਸਰ।
ਹੂੰ ਨਹੀਂ ਤੁਸੀਂ ਅਹ, ਜਿਹੜੇ ਸੀਸੀਟੀਵੀ
ਸਰ, ਜੋ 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 ਵਿਭਾਗ ਦੀਆਂ ਹਦਾਇਤਾਂ ਹੈਗੀਆਂ ਉਹਨਾਂ ਦਾ ਸਰ, ਐਜ਼ ਇੰਸਟੀਟਿਊਸ਼ਨ ਹੈੱਡ ਮੈਨੂੰ ਉਹਨਾਂ ਦਾ ਫੋਲੋ ਕਰਨੀਆਂ ਪੈਂਦੀਆਂ ਵੀ ਕਲਾਸਿਸ ਆਪਾਂ ਧੁੱਪੇ ਬਾਹਰ ਓਪਨ 'ਚ ਨਹੀਂ ਲਗਾਉਣੀ, ਆਪਾਂ ਅੰਦਰ ਲਗਾਉਣੀਆਂ।
ਹੂੰ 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 ਹੂੰ
ਮੋਬਾਇਲ ਯੂਜ਼ ਪਰਸਨਲੀ ਆਪਾਂ ਨਹੀਂ ਕਰਨਾ ਜੀ।
ਹੂੰ
ਬੱਚਿਆਂ ਨੂੰ ਪੜ੍ਹਾਉਣਾ ਔਰ ਜਿਸ ਕਲਾਸ ਦਾ ਕੰਮ ਕਰਨਾ ਜੀ, ਆਪਾਂ ਕਲਾਸਾਂ ਤੋਂ ਬਾਹਰ ਨਹੀਂ ਆਉਣਾ ਹੈਗਾ।
ਹੂੰ
ਇਹ ਮੇਰੇ ਕੋਲ ਬਾਰਾਂ ਟੀਚਰ ਦਾ ਸਟਾਫ ਹੈ ਸਰ, ਸਾਰਾ ਸਾਰੇ ਸਟਾਫ ਨੂੰ ਫੋਲੋ ਕਰਦੇ ਹੈਗੇ ਜੀ।
ਹੂੰ।
ਕਿਸੇ ਇੱਕ ਵੀ ਸਟਾਫ ਮੈਂਬਰ ਨੂੰ ਮੇਰੇ ਤੋਂ ਕੋਈ ਸ਼ਿਕਾਇਤ ਨਹੀਂ। ਤੁਸੀਂ ਇੱਕ ਇੱਕ ਸਟਾਫ ਦਾ ਤੁਸੀਂ ਬਿਆਨ ਲੈ ਸਕਦੇ ਹੋ।
ਪਹਿਲਾਂ ਵੀ ਕੋਈ ਇਸ ਨੂੰ ਲੈ ਕੇ ਕੋਈ ਗੱਲਬਾਤ ਹੋਈ ਸੀ ਤੁਹਾਡੇ ਨਾਲ, ਕੋਈ ਝਗੜਾ ਹੋਇਆ ਹੋਵੇ ਜਾਂ ਕੋਈ ਗੱਲਬਾਤ?
ਨਹੀਂ, ਮੇਰੇ ਨਾਲ ਪਹਿਲਾਂ ਕੋਈ ਝਗੜਾ ਨਹੀਂ ਹੋਇਆ। ਬਸ ਮੈਡਮ ਇਸ ਗੱਲ ਤੋਂ ਅਕਸਰ ਇਹ ਇਸ ਗੱਲ ਤੋਂ ਖਫਾ ਵੈਸੇ ਉਹ ਰਹਿੰਦੇ ਸੀ ਵੀ ਸਰ ਕਹਿੰਦੇ ਕਿਉਂ ਹੈਗੇ ਸਾਨੂੰ।
ਮੁਕਤਸਰ ਦੇ ਰਹਿਣ ਵਾਲੇ ਸੀ?
ਹਾਂਜੀ, ਮੈਡਮ ਮੁਕਤਸਰ ਤੋਂ ਹੀ ਰਹਿਣ ਵਾਲੇ ਨੇ।
ਇੱਕ ਸੀਸੀਟੀਵੀ ਵੀਡੀਓ ਵਾਇਰਲ ਹੋ ਹੋ ਰਹੀ ਹੈ ਜਿਸ ਦੇ ਵਿੱਚ ਮਾਸਟਰ ਨੂੰ ਕੁੱਟਿਆ ਜਾ ਰਿਹਾ, ਤੁਹਾਡੀ ਹੈ ਉਹ?
ਹਾਂਜੀ ਹਾਂਜੀ ਮੈਨੂੰ ਬਹੁਤ ਬੁਰੀ ਤਰ੍ਹਾਂ, ਔਰ ਜੇ ਮੁਹੱਲੇ ਵਾਲੇ ਨਾ ਆਉਂਦੇ ਤਾਂ ਸ਼ਾਇਦ ਮੈਨੂੰ ਉਹ ਮੈਨੂੰ ਮਾਰ ਵੀ ਦਿੰਦੇ ਜੀ।
ਤੁਹਾਡਾ ਸਕੂਲ ਕਿਹੜੇ ਮੁਹੱਲੇ ਦੇ ਤੇ ਕਿਹੜੇ ਰੋਡ ਤੇ ਰਹਿ ਜਾਂਦਾ ਜੀ?
ਮੇਰਾ ਸਕੂਲ ਦਾ ਨਾਮ ਸਰਕਾਰੀ ਪ੍ਰਾਇਮਰੀ ਸਕੂਲ ਦਸ਼ਮੇਸ਼ ਨਗਰ, ਇਹ ਲੋਕੇਟਡ ਹੈਗਾ ਜੀ ਸਰ ਤਿਲਕ ਨਗਰ ਗਲੀ ਨੰਬਰ ਦੋ ਦੇ ਵਿੱਚ ਜੀ। ਹਾਂਜੀ।
ਇਹ ਕਿੰਨੇ ਜਣੇ ਸੀ ਜੋ ਤੁਹਾਨੂੰ ਕੁੱਟ ਰਹੇ ਸੀ?
ਇਹ ਸਰ ਮੈਡਮ, ਮੈਨੂੰ ਮੈਡਮ ਮੈਡਮ ਨੇ ਵੀ ਮੇਰੇ ਚਪੇੜਾਂ ਲੱਤਾਂ ਮਾਰੀਆਂ ਜੀ।
ਹੂੰ ਹੂੰ
ਉਹਨਾਂ ਦਾ ਭਰਾ ਜਿਹਦਾ ਨਾਮ ਨਿਰਮਲ ਸਿੰਘ ਦੱਸਿਆ ਗਿਆ ਅਤੇ ਉਹਨਾਂ ਦਾ ਬੇਟਾ ਜੀ।
ਹੂੰ ਹੂੰ ਹੂੰ।
ਬਾਕੀ ਕੋਈ ਹੋਰ ਵੀ ਅਣਪਛਾਤਾ ਹੋਵੇ ਤਾਂ ਮੇਰੇ ਕੋਈ ਪਤਾ ਨਹੀਂ ਲੱਗਿਆ ਜੀ ਮੈਨੂੰ, ਕਿਉਂਕਿ ਮੈਨੂੰ ਕੁਛ ਪਤਾ ਹੀ ਨਹੀਂ ਲੱਗਣ ਦਿੱਤਾ ਉਹਨਾਂ ਨੇ।
ਕਿੱਥੇ ਕਿੱਥੇ ਸੱਟਾਂ ਲੱਗੀਆਂ?
ਮੇਰੇ ਜੀ ਬਸ ਮੈਨੂੰ ਸੁੱਟ ਲਿਆ ਸਾਰੇ ਪਿੰਡੇ, ਸਾਰੇ ਸਰੀਰ 'ਤੇ ਹੀ ਉਹਨਾਂ ਨੇ ਲੱਤਾਂ ਮੁੱਕੇ ਘਸੁੰਨ ਜੀ ਮਾਰੇ ਜੀ।
ਹਾਂਜੀ, ਹਸਬੈਂਡ ਹੈਗੇ ਆ ਅਤੇ ਇਹ ਸਰਕਾਰੀ ਪ੍ਰਾਇਮਰੀ ਸਕੂਲ ਦਸ਼ਮੇਸ਼ ਨਗਰ 'ਚ ਬਤੌਰ ਹੈਡ ਟੀਚਰ ਕੰਮ ਕਰਦੇ ਆ।
ਹੂੰ। ਕੀ ਗੱਲਬਾਤ ਹੋਈ ਹੈ?
ਅਤੇ ਬਸ ਇਹ ਸਕੂਲ ਤੋਂ ਜੀ ਜਿਵੇਂ ਛੁੱਟੀ ਹੋਈ ਹੈ, ਬਸ ਔਨ ਡਿਊਟੀ ਹੋਇਆ ਇਹ ਕੰਮ। ਅਤੇ ਤਿੰਨ ਵਜੇ ਲੋਕ ਲਾ ਕੇ ਬਸ ਜਿਵੇਂ ਤੁਰਨ ਲੱਗੇ ਸੀ, ਉਦੋਂ ਹੀ ਕਹਿੰਦੇ ਵੀ ਕੋਈ ਆਇਆ ਜੈਂਟਸ ਅਤੇ ਉਹ ਆ ਕੇ ਕਹਿੰਦਾ ਵੀ ਸਰ ਤੁਹਾਡੇ ਨਾਲ ਗੱਲ ਕਰਨੀ ਹੈ, ਅਤੇ ਉਹ ਅੰਦਰ ਲੈ ਗਿਆ।
ਹੂੰ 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 ਹੂੰ
ਅੰਦਰ ਲਿਜਾ ਕੇ ਉਹਨੇ ਮਾਰ ਕੁੱਟ ਸ਼ੁਰੂ ਕਰਤੀ। ਇੰਨੇ ਨੂੰ ਇਹਨਾਂ ਦੇ ਸਕੂਲ ਦੀ ਮੈਡਮ ਹੈ ਕਿਰਨਦੀਪ ਕੌਰ, ਉਹ ਆਪਦੇ ਬੇਟੇ ਨੂੰ ਲੈ ਕੇ ਉਹ ਵੀ ਆ ਗਈ।
ਹੂੰ
ਉਹਨਾਂ ਨੇ ਇਹ ਨਹੀਂ ਪਤਾ ਵੀ ਉਹਨਾਂ ਨੇ ਗੇਟ ਬੰਦ ਕੀਤਾ ਕਿ ਭੇੜਿਆ, ਅਤੇ ਉਹਨਾਂ ਉਹ ਅੰਦਰ ਲੈ ਗਏ ਅਤੇ ਉੱਥੇ ਉਹਨਾਂ ਨੇ ਕੁੱਟਮਾਰ ਕੀਤੀ ਹੈ।
ਹੂੰ ਹੂੰ। ਕੀ ਦੋਸ਼ ਕੀ ਲਗਾਏ ਜੀ, ਕਿ ਕਿਉਂ ਕੁੱਟਮਾਰ ਕੀਤੀ?
ਦੋਸ਼ ਤਾਂ ਕੁੱਟਮਾਰ ਇਹੀ ਹੈ ਵੀ ਤਾਂ ਹੀ ਕੀਤੀ ਹੈ ਵੀ ਇਹ ਸਕੂਲ ਦੇ ਵਿੱਚ ਜੇ ਜੋ ਵੀ ਇੰਸਟਰਕਸ਼ਨਸ ਉੱਪਰੋਂ ਆਉਂਦੀਆਂ ਹੈੱਡ ਨੂੰ, ਹੈੱਡ ਨੇ ਤਾਂ ਅੱਗੇ ਟੀਚਰਸ ਨੂੰ ਕਹਿਣਾ ਹੀ ਹੈ ਕੰਮ ਵਾਸਤੇ, ਉਹ ਕੰਮ ਨਹੀਂ ਕਰਦੇ ਸੀ ਤਾਂ ਕਰਕੇ।
ਹੂੰ ਹੂੰ ਉਹਨਾਂ ਨੇ ਬਹਾਨਾ ਕੀ ਬਣਾਇਆ?
ਹੁਣ ਉਹ ਬਹਾਨਾ ਬਣਾਉਂਦੇ ਆ ਵੀ ਇਹ ਕਰੈਕਟਰ 'ਤੇ
ਕੀ ਕਹਿੰਦਾ?
ਉਹ ਇਹੀ ਕਹਿੰਦੇ ਵੀ ਮੇਰੇ ਵੱਲ ਦੇਖਦਾ। ਹੁਣ ਇਹਦਾ ਤਾਂ ਕੋਈ ਪ੍ਰੂਫ ਹੀ ਨਹੀਂ ਹੈਗਾ। ਜੇ ਇਹੋ ਜਿਹੀ ਕੋਈ ਗੱਲ ਹੈ ਤਾਂ ਤੁਸੀਂ ਡੀ ਓ ਸਰ ਬੈਠੇ, ਬੀ ਪੀ ਓ ਸਰ ਬੈਠੇ, ਤੁਸੀਂ ਕਿਸੇ ਨਾਲ ਗੱਲ ਕਰੋ।
ਹੂੰ।
ਇਹ ਤਾਂ ਗੁੰਡਾਗਰਦੀ ਹੋ ਗਈ ਨਾ ਵੀ ਸਰੇਆਮ ਤੁਸੀਂ ਸਕੂਲ ਦੇ ਵਿੱਚ ਆ ਗਏ ਤੇ ਕੁੱਟਮਾਰ ਕਰਕੇ ਤੇ ਤੁਰ ਗਏ।
ਹੂੰ। ਕਿੰਨੀ ਕੁ ਉਮਰ ਹੈ?
ਇਹਨਾਂ ਦੀ ਉਮਰ ਇਹ ਪੰਜਾਹ ਪੰਜਾਹ ਸਾਲ ਦੀ।
ਹੂੰ। ਹੂੰ।
ਕਿੰਨੇ ਬੱਚੇ ਤੁਹਾਡੇ?
ਦੋ ਬੇਟੇ।
ਕਿੰਨੇ ਜਾਣੇ ਸੀਗੇ ਰੋਜ਼ ਕੁੱਟਮਾਰ ਕਰਦੇ ਸੀ?
ਇੱਕ ਤਾਂ ਮੇਨ ਤਾਂ ਮੈਡਮ ਸੀ ਕਿਰਨਦੀਪ ਕੌਰ, ਉਹਨਾਂ ਦਾ ਬੇਟਾ ਹੈ ਉਦੇ ਸਿੰਘ ਤੇ ਉਹਨਾਂ ਦਾ ਬ੍ਰਦਰ ਹੈ ਨਿਰਮਲ ਸਿੰਘ ਚੱਕ ਪਿੰਡ ਤੋਂ।
ਹੂੰ। ਹੂੰ।
ਇਹ ਤਿੰਨੋਂ ਹੀ ਸੀਗੇ।
ਉਹ ਪੁਲਿਸ ਕੰਪਲੀਟ ਕੀਤੀ ਜੀ ਕੋਈ?
ਹਾਂਜੀ, ਕੀਤੀ ਹੈ। ਚੌਵੀ ਘੰਟੇ ਹੋ ਗਏ, ਕੋਈ ਕਾਰਵਾਈ ਨਹੀਂ, ਕੋਈ ਪਰਚਾ ਦਰਜ ਨਹੀਂ ਹੋਇਆ, ਕੁਛ ਨਹੀਂ ਹੋਇਆ।
ਕੀ ਮੰਗ ਕਰਦੇ ਹੋ?
ਬਿਆਨ ਲੈ ਗਏ ਸੀਗੇ?
ਹਾਂਜੀ, ਬਿਆਨ ਤਾਂ ਸੁਬਾਹ ਲੈ ਗਏ ਸੀ ਦਸ ਵਜੇ, ਪਰ ਕਾਰਵਾਈ ਹਲੇ ਤੱਕ ਕੋਈ ਨਹੀਂ ਹੋਈ।
ਕਿੱਥੇ ਸੱਟਾਂ ਕਿੱਥੇ ਕਿੱਥੇ ਲੱਗੀਆਂ?
ਸੱਟਾਂ ਉਹਨਾਂ ਨੇ ਗੁੱਝੀਆਂ ਹੀ ਮਾਰੀਆਂ, ਮੁੱਕੇ ਮਾਰੇ, ਲੱਤਾਂ ਮਾਰੇ, ਜਾਂ ਮੋਢਾ ਹਿਲਦਾ ਹੀ ਨੀਗਾ।
ਹੂੰ। ਹੂੰ। ਕਿੱਦਣ ਦੀ ਘਟਨਾ?
ਇਹ ਕੱਲ੍ਹ ਤਿੰਨ ਵਜੇ ਦੀ ਘਟਨਾ।
ਇੱਕ ਸੀਸੀਟੀਵੀ ਵਾਇਰਲ ਹੋ ਰਹੀ ਹੈ।
ਹਾਂਜੀ, ਉਹ ਇਹਨਾਂ ਦੀ ਹੈ ਵੀਡੀਓ। ਇਹਨਾਂ ਸਕੂਲ 'ਚ ਕੈਮਰੇ ਲੱਗੇ ਆ, ਸਾਰੀ ਵੀਡੀਓ ਰਿਕਾਰਡਿੰਗ ਹੋਈ ਹੈ ਜੋ ਕੁਛ ਉਹਨਾਂ ਨੇ ਕੀਤਾ।
ਕੀ ਮੰਗ ਕੀ ਕਰਦੇ ਹੋ?
ਮੰਗ ਸਾਨੂੰ ਇਨਸਾਫ ਚਾਹੀਦਾ।